ਅੱਜ ਅਸੀਂ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਵਿੱਚ ਮੌਜੂਦ ਹਾਂ। ਇਤਿਹਾਸ ਹੈ ਕਿ ਇੱਥੇ ਇੱਕ ਗੱਡੀ ਖੜੀ ਹੈ ਪੁਰਾਣਿਆਂ ਸਮਿਆਂ ਦੀ, ਉੱਨੀ ਸੌ ਪੰਜਾਹ ਦੀ ਗੱਲ ਦੱਸਦੇ ਨੇ। ਉੱਨੀ ਸੌ ਪੰਜਾਹ ਦੇ ਵਿੱਚ ਇੱਕ ਅਜਿਹਾ ਵਾਕਿਆ ਹੁੰਦਾ ਹੈ ਇੱਥੇ। ਇੱਕ ਸੰਤ ਹੋਇਆ ਕਰਦੇ ਸੀ, ਸੰਤ ਜਵਾਲਾ ਸਿੰਘ ਜੀ। ਇਹ ਸ਼ਿਮਲੇ ਵੱਲੋਂ ਆ ਆ ਰਹੇ ਹੁੰਦੇ ਨੇ ਤਾਂ ਅੰਬਾਲੇ ਵੱਲ ਨੂੰ ਜਾਣਾ ਹੁੰਦਾ, ਘੱਗਰ ਦੇ ਵਿੱਚ ਹੜ੍ਹ ਆਇਆ ਹੁੰਦਾ, ਤਾਂ ਜੋ ਡਰਾਈਵਰ ਹੁੰਦਾ ਤੇ ਹੋਰ ਸੰਤ ਜੋ ਗੱਡੀ ਦੇ ਵਿੱਚ ਹੁੰਦੇ ਨੇ ਉਹ ਦੇਖ ਕੇ ਡਰ ਜਾਂਦੇ ਨੇ, ਕਹਿੰਦੇ ਨਹੀਂ ਵੀ ਅੱਗੇ ਨਹੀਂ ਜਾਣਾ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੋ ਸੰਤ ਜਵਾਲਾ ਸਿੰਘ ਜੀ ਸੀ ਉਹਨਾਂ ਨੂੰ ਆਕਾਸ਼ਬਾਣੀ ਹੋਇਆ ਕਰਦੀ ਸੀ। ਉਹਨਾਂ ਨੇ ਕਿਹਾ ਵੀ ਚੱਲੋ ਕੋਈ ਗੱਲ ਨਹੀਂ, ਕੁਛ ਨਹੀਂ ਹੋਏਗਾ। ਕੁਝ ਕਹਿੰਦੇ ਨੇ ਕਿ ਘੱਗਰ ਨੇ ਰਾਹ ਛੱਡ ਦਿੱਤਾ ਸੀ ਸੰਤ ਜਵਾਲਾ ਸਿੰਘ ਹੋਰਾਂ ਦੀ ਗੱਡੀ ਵਾਸਤੇ, ਤਾਂ ਕੁਝ ਕਹਿੰਦੇ ਨੇ ਕਿ ਗੱਡੀ ਕਿਸ਼ਤੀ ਵਾਂਗ ਪਾਣੀ ਤੇ ਤੈਰੀ ਸੀ।
ਮੈਂ ਇੱਥੇ ਤਿੰਨ ਸਾਲਾਂ ਤੋਂ ਆ ਰਿਹਾ। ਪਹਿਲਾਂ ਵੀ ਆਉਂਦੇ ਸੀ, ਮਤਲਬ ਪਿਛਲੇ ਚਾਲੀ ਪੰਜਾਹ ਸਾਲ ਤੋਂ ਇੱਥੇ ਹਾਜ਼ਰੀ ਲਾਉਂਦੇ ਸੀ ਜਦੋਂ ਪੜ੍ਹਦੇ ਸੀਗੇ, ਅਤੇ ਹੁਣ ਫਿਰ ਤਿੰਨ ਸਾਲਾਂ ਤੋਂ ਪਰਮਾਨੈਂਟ ਇੱਥੇ ਪੱਕੇ ਆ ਰਹੇ ਹਾਂ।
ਜੀ ਜੀ
ਸੰਤ ਜਵਾਲਾ ਸਿੰਘ ਆਏ ਉੱਥੋਂ, ਉਸ ਤੋਂ ਆ ਕੇ ਉਹਨਾਂ ਨੇ ਇੱਥੇ ਸਫਾਈ ਸਫੂਈ ਕਰੀ।
ਜੀ
ਫਿਰ ਉਸ ਤੋਂ ਬਾਅਦ ਆਏ ਬਾਬ ਉੱਨੀ ਸੌ ਅਠਾਸੀ 'ਚ ਬਾਬਾ ਸ਼ਾਦੀ ਸਿੰਘ ਜੀ।
ਜੀ ਜੀ
ਹਾਂਜੀ, ਸ਼ਾਦੀ ਸਿੰਘ ਤੋਂ ਬਾਬਾ ਖੁਸ਼ਹਾਲ ਸਿੰਘ ਅਤੇ ਬਾਬਾ ਲਾਭ ਸਿੰਘ ਅਤੇ ਹੁਣ ਇਹ ਉਹ ਹੈ ਬਾਬਾ ਅਵਤਾਰ ਸਿੰਘ।
ਜੀ ਜੀ ਜੀ।
ਇਹ ਲਗਾਤਾਰ ਆਪਣੀ ਸੇਵਾ ਚੱਲ ਰਿਹਾ ਅਤੇ ਸੰਗਤ ਬਹੁਤ ਆਉਂਦੀ ਹੈ ਇੱਥੇ।
ਜੀ
ਜੀ ਜਿਹੜਾ ਇਤਿਹਾਸ ਹੈ ਨਾ, ਸੰਤ ਬਾਬਾ ਸ਼ਾਦੀ ਸਿੰਘ, ਸੰਤ ਬਾਬਾ ਜਵਾਲਾ ਸਿੰਘ, ਸੰਤ ਬਾਬਾ ਹਰੀ ਸਿੰਘ, ਹੋਰ ਕਿੰਨੇ ਸੰਤ ਮਹਾਂਪੁਰਸ਼ਾਂ ਨੇ ਉਰੇ ਸੇਵਾ ਸਿਮਰਨ ਕਰਿਆ।
ਜੀ ਜੀ।
ਅਤੇ ਹੁਣ ਜਿਹੜੇ ਮੌਜੂਦਾ ਸੰਤ ਆ, ਸੰਤ ਬਾਬਾ ਖੁਸ਼ਹਾਲ ਸਿੰਘ ਲੱਕੜ ਸਾਹਿਬ ਗੁਰਦੁਆਰੇ।
ਤੇ ਇੱਕ ਇਤਿਹਾਸ ਜੁੜਿਆ ਹੋਇਆ ਇਸ ਗੁਰੂ ਘਰ ਦੇ ਨਾਲ, ਗੱਡੀ ਵੀ ਖੜੀ ਹੈ ਗੁਰੂ ਘਰ ਦੇ ਵਿੱਚ, ਤੇ ਉਹ ਕੀ ਇਤਿਹਾਸ ਹੈ ਮੈਂ ਜਾਣਨਾ ਚਾਹੂੰਗੀ।
ਉਹ ਜਿਹੜੇ ਸੰਤ ਬਾਬਾ ਜਵਾਲਾ ਸਿੰਘ ਤੇ ਉਹ ਘੱਗਰ ਕੋਲ ਕਿਤੇ ਖੜ੍ਹੇ ਤੇ ਅਤੇ ਘੱਗਰ ਦੇ ਵਿੱਚ ਪਾਣੀ ਆ ਗਿਆ ਬਹੁਤ। ਉਹਨਾਂ ਦੇ ਜਿਹੜੇ ਡਰਾਈਵਰ ਤੇ ਉਹ ਜਦੋਂ ਗੱਡੀ ਉਹਨਾਂ ਨੇ ਘੱਗਰ ਦੇ ਵਿੱਚ ਵਾੜੀ ਤਾਂ ਪਾਣੀ ਬਹੁਤ ਜ਼ਿਆਦਾ ਆ ਗਿਆ। ਉਹ ਕਹਿੰਦੇ ਬਾਬਾ ਜੀ ਪਾਣੀ ਆ ਗਿਆ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਉਸ ਉਹਨਾਂ ਨੇ ਸੰਤਾਂ ਨੇ ਉਹਨਾਂ ਨੂੰ ਕਿਹਾ ਵੀ ਖਵਾਜਾ ਨਮਸਕਾਰ ਕਰਨ ਆਇਆ।
ਹਾਂਜੀ।
ਉਹੀ ਗੱਡੀ ਹੈ ਜੋ ਪਾਣੀ ਦੇ ਵਿੱਚ ਵੀ ਚੱਲ ਗਈ ਸੀ। ਬਾਬਾ ਜੀ ਨੇ ਕਿਹਾ ਤਾਂ ਡਰਾਈਵਰ ਦੇ ਵੱਲੋਂ ਗੱਡੀ ਤੋਰ ਦਿੱਤੀ ਗਈ। ਤਾਂ ਇਹ ਉਹੀ ਗੱਡੀ ਤੁਸੀਂ ਦੇਖ ਸਕਦੇ ਹੋ, ਪੁਰਾਣੇ ਸਮਿਆਂ ਦੀ ਇੱਥੇ ਖੜੀ ਹੈ। ਤਾਂ ਇਤਿਹਾਸ ਵੀ ਇੱਥੇ ਲਿਖਿਆ ਹੋਇਆ, ਬੋਰਡ ਲੱਗਾ ਹੋਇਆ ਜਿਸ ਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਜੋ ਉਸ ਵੇਲੇ ਵਾਕਿਆ ਹੋਇਆ ਸੀ। ਲਿਖਿਆ ਹੋਇਆ ਕਿ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਉੱਨੀ ਸੌ ਪੰਜਾਹ ਸਾਵਨ ਮਹੀਨੇ ਦੇ ਵਿੱਚ ਸ਼ਿਮਲੇ ਦੀ ਸੰਗਤ ਨੂੰ ਦਰਸ਼ਨ ਦਿਦਾਰੇ ਦੇਣ ਲਈ ਜਾ ਰਹੇ ਸਨ। ਆਪ ਜੀ ਕਾਲਕਾ ਵਿਖੇ ਇੱਕ ਖਾਸ ਸ਼ਰਧਾਲੂ ਦੇ ਘਰ ਠਹਿਰੇ ਹੋਏ ਸਨ। ਤਾਂ ਸੰਤ ਬਾਬਾ ਸ਼ਾਦੀ ਸਿੰਘ ਜੀ ਅਤੇ ਸੰਤ ਬਾਬਾ ਹਰੀ ਸਿੰਘ ਜੀ ਦੇ ਨਾਲ ਜਾ ਰਹੇ ਸੀ। ਤਾਂ ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਵਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਜੋ ਸਰਦਾਰ ਮਾਨ ਸਿੰਘ ਜੀ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੂੰ ਬਹੁਤ ਯਾਦ ਕਰ ਰਹੇ ਸੀ। ਤਾਂ ਸੰਤ ਮਹਾਰਾਜ ਜੀ ਨੂੰ ਦਰਗਾਹੋਂ ਅੰਬਾਲੇ ਜਾਣ ਦਾ ਹੁਕਮ ਹੋਇਆ। ਉਹਨਾਂ ਕਾਰ ਡਰਾਈਵਰ ਸਰਦਾਰ ਅਨੂਪ ਸਿੰਘ, ਇਹ ਜੋ ਗੱਡੀ ਚਲਾ ਰਹੇ ਸੀ ਸਰਦਾਰ ਅਨੂਪ ਸਿੰਘ ਸੀ, ਉਹਨਾਂ ਨੂੰ ਅੰਬਾਲੇ ਜਾਣ ਦੇ ਲਈ ਹੁਕਮ ਦਿੱਤਾ। ਇਹ ਹੁਕਮ ਸੁਣ ਕੇ ਆਕਾਸ਼ਵਾਣੀ ਵਾਲੇ ਜੋ ਮਹਾਂਪੁਰਖ ਨੇ ਕਹਿਣ ਲੱਗੇ ਕਿ ਅੰਬਾਲੇ ਦੇ ਰਸਤੇ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ, ਪਾਰ ਜਾਣਾ ਮੁਸ਼ਕਲ ਹੈ, ਤਾਂ ਸ਼ਿਮਲੇ ਹੀ ਚੱਲੋ। ਫਿਰ ਸੰਤ ਮਹਾਰਾਜ ਜੀ ਕਹਿਣ ਲੱਗੇ ਕਿ ਅੰਬਾਲੇ ਜਾਣ ਦਾ ਹੁਕਮ ਹੈ, ਸੋ ਅੰਬਾਲੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ। ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚਦੀ ਹੈ ਤਾਂ ਦਰਿਆ ਘੱਗਰ ਜੋ ਜਿਸ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ, ਡਰਾਈਵਰ ਨੇ ਕਾਰ ਰੋਕ ਦਿੱਤੀ। ਜੋ ਅਨੂਪ ਸਿੰਘ ਗੱਡੀ ਚਲਾ ਰਹੇ ਸੀ ਉਹ ਡਰਾਈਵਰ, ਉਹਨਾਂ ਨੇ ਕਾਰ ਰੋਕ ਦਿੱਤੀ। ਉਹਨਾਂ ਨੇ ਜੋ ਸਾਰੇ ਸੰਤ ਗੱਡੀ 'ਚ ਬੈਠੇ ਸੀ ਉਹ ਬਾਹਰ ਆਉਂਦੇ ਨੇ ਤਾਂ ਪਾਣੀ ਦੇ ਵੇਗ ਨੂੰ ਵੇਖਣ ਲੱਗਦੇ ਨੇ। ਉਦੋਂ ਹੀ ਆਕਾਸ਼ਵਾਣੀ ਵਾਲੇ ਸੰਤ ਕਹਿਣ ਲੱਗੇ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਅੱਜ ਅਸੀਂ ਜਿਸ ਥਾਂ 'ਤੇ ਮੌਜੂਦ ਹਾਂ ਉਸ ਥਾਂ ਨੂੰ, ਉਸ ਪਵਿੱਤਰ ਸਥਾਨ ਦੇ ਨਾਲ ਬਹੁਤ ਵੱਡਾ ਇੱਕ ਇਤਿਹਾਸ ਜੁੜਿਆ ਹੋਇਆ ਹੈ, ਤਾਂ ਲੋਕਾਂ ਦੀ ਸ਼ਰਧਾ ਵੀ ਇੱਥੇ ਬਹੁਤ ਜ਼ਿਆਦਾ। ਅੱਜ ਅਸੀਂ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਲੋਕ ਜੋ ਨੇ ਉਹਨਾਂ ਦੀ ਸ਼ਰਧਾ ਇਸ ਤਰੀਕੇ ਦੇ ਨਾਲ ਹੈ ਕਿ ਰੋਜ਼ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਜਾਂ ਕੋਈ ਕੁਦਰਤੀ ਆਫ ਆਪਦਾ ਹੋਵੇ ਜਾਂ ਸਮਾਜਿਕ ਪਰੇਸ਼ਾਨੀ ਹੋਵੇ ਤਾਂ ਗੁਰਦੁਆਰਾ ਸਾਹਿਬ ਨੂੰ ਇੱਥੇ ਦੇ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਂਦੀ ਹੈ। ਇੱਥੇ ਲੰਗਰ ਵੀ ਹਰ ਸਮੇਂ ਚੱਲਦਾ। ਤਾਂ ਇਤਿਹਾਸ ਹੈ ਕਿ ਇੱਥੇ ਇੱਕ ਗੱਡੀ ਖੜ੍ਹੀ ਹੈ ਪੁਰਾਣਿਆਂ ਸਮਿਆਂ ਦੀ, ਉੱਨੀ ਸੌ ਪੰਜਾਹ ਦੀ ਗੱਲ ਦੱਸਦੇ ਨੇ ਕਿ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਅਜਿਹਾ ਵਾਕਿਆ ਹੁੰਦਾ ਇੱਥੇ ਕਿ ਲੋਕ ਜੋ ਨੇ ਉਹਨਾਂ ਦਾ ਵਿਸ਼ਵਾਸ, ਉਹਨਾਂ ਦੀ ਸ਼ਰਧਾ ਹੋਰ ਜ਼ਿਆਦਾ ਇੱਥੇ ਪੱਕੀ ਹੋ ਜਾਂਦੀ ਹੈ। ਤਾਂ ਇੱਕ ਸੰਤ ਹੋਇਆ ਕਰਦੇ ਸੀ, ਸੰਤ ਜਵਾਲਾ ਸਿੰਘ ਜੀ। ਉਹ ਪਹਿਲਾਂ ਇਸ ਗੁਰੂ ਘਰ ਦੇ ਵਿੱਚ ਗੱਦੀ 'ਤੇ ਸੀ ਉਹ ਸੰਤ ਜਵਾਲਾ ਸਿੰਘ ਜੀ। ਤਾਂ ਇੱਕ ਅਚਾਨਕ ਇੱਦਾਂ ਦਾ ਵਾਕਿਆ ਹੁੰਦਾ ਕਿ ਘੱਗਰ ਦੇ ਵਿੱਚ ਹੜ੍ਹ ਆਇਆ ਹੁੰਦਾ। ਉਹ ਜਦੋਂ ਆਉਂਦੇ ਨੇ ਰਾਤ ਰਾਹ ਦੇ ਵਿੱਚ ਹੁੰਦੇ ਨੇ, ਸ਼ਿਮਲੇ ਵੱਲੋਂ ਆ ਆ ਰਹੇ ਹੁੰਦੇ ਨੇ, ਤਾਂ ਅੰਬਾਲੇ ਵੱਲ ਨੂੰ ਜਾਣਾ ਹੁੰਦਾ, ਘੱਗਰ ਦੇ ਵਿੱਚ ਹੜ੍ਹ ਆਇਆ ਹੁੰਦਾ। ਤਾਂ ਜੋ ਡਰਾਈਵਰ ਹੁੰਦਾ ਤੇ ਹੋਰ ਸੰਤ ਜੋ ਗੱਡੀ ਦੇ ਵਿੱਚ ਹੁੰਦੇ ਨੇ, ਉਹ ਦੇਖ ਕੇ ਡਰ ਜਾਂਦੇ ਨੇ, ਕਹਿੰਦੇ ਨੇ ਵੀ ਅੱਗੇ ਨਹੀਂ ਜਾਣਾ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੋ ਸੰਤ ਜਵਾਲਾ ਸਿੰਘ ਜੀ ਸੀ, ਉਹਨਾਂ ਨੂੰ ਆਕਾਸ਼ਬਾਣੀ ਹੋਇਆ ਕਰਦੀ ਸੀ। ਉਹਨਾਂ ਨੇ ਕਿਹਾ ਵੀ ਚੱਲੋ, ਕੋਈ ਗੱਲ ਨਹੀਂ, ਕੁਛ ਨਹੀਂ ਹੋਏਗਾ। ਤਾਂ ਘੱਗਰ ਨੇ, ਕੁਝ ਕਹਿੰਦੇ ਨੇ ਕਿ ਘੱਗਰ ਨੇ ਰਾਹ ਛੱਡ ਦਿੱਤਾ ਸੀ ਸੰਤ ਜਵਾਲਾ ਸਿੰਘ ਹੋਰਾਂ ਦੀ ਗੱਡੀ ਵਾਸਤੇ, ਤਾਂ ਕੁਝ ਕਹਿੰਦੇ ਨੇ ਕਿ ਗੱਡੀ ਕਿਸ਼ਤੀ ਵਾਂਗ ਪਾਣੀ ਤੇ ਤੈਰੀ ਸੀ। ਸੋ ਅੱਜ ਅਸੀਂ ਗੁਰੂ ਘਰ ਦੇ ਵਿੱਚ ਆਏ ਹਾਂ, ਇੱਥੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਸੰਗਤਾਂ ਨੂੰ ਤੇ ਨਾਲ ਦੀ ਨਾਲ ਇਤਿਹਾਸ ਦੇ ਨਾਲ ਰੂਬਰੂ ਕਰਾਵਾਂਗੇ ਕਿ ਜੋ ਇਤਿਹਾਸ ਹੈ ਇਸ ਗੁਰੂ ਘਰ ਦਾ, ਜੋ ਵਾਕਿਆ ਹੈ ਗੁਰੂ ਘਰ ਨੂੰ ਲੈ ਕੇ, ਉਹ ਕਿਵੇਂ ਕੀ ਕੁਝ ਹੋਇਆ ਸੀਗਾ। ਸੋ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਾਡੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਕੀ ਉਹਨਾਂ ਦਾ ਵਿਸ਼ਵਾਸ ਹੈ ਗੁਰੂ ਘਰ ਨੂੰ ਲੈ ਕੇ, ਕਿੰਨੇ ਸਮੇਂ ਤੋਂ ਇੱਥੇ ਆਉਂਦੇ ਨੇ। ਜੀ।
ਮੈਂ ਇੱਥੇ ਤਿੰਨ ਸਾਲਾਂ ਤੋਂ ਆ ਰਿਹਾ।
ਜੀ।
ਪਹਿਲੇ ਮੈਂ ਆਪਣੀ ਜੋਬ ਕੀਤੀ, ਪੰਜਾਹ ਬਵੰਜਾ ਸਾਲ ਕੰਮ ਕੀਤਾ।
ਜੀ।
ਅਤੇ ਇਸ ਤੋਂ ਬਾਅਦ ਮੈਨੂੰ <clears throat> ਘਰ ਕੋਈ ਮਤਲਬ ਮੇਰੇ ਕਰਨ ਦਾ ਕੋਈ ਕੰਮ ਨਹੀਂ ਸੀ ਹੈਗਾ।
ਜੀ।
ਅਤੇ ਫਿਰ ਮੈਂ ਪਹਿਲਾਂ ਵੀ ਆਉਂਦੇ ਸੀ, ਮਤਲਬ ਪਿਛਲੇ ਚਾਲੀ ਪੰਜਾਹ ਸਾਲ ਤੋਂ ਇੱਥੇ ਹਾਜ਼ਰੀ ਲਾਉਂਦੇ ਸੀ ਜਦੋਂ ਪੜ੍ਹਦੇ ਸੀਗੇ।
ਜੀ। ਜੀ।
ਅਤੇ ਹੁਣ ਫਿਰ ਤਿੰਨ ਸਾਲਾਂ ਤੋਂ ਪਰਮਾਨੈਂਟ ਇੱਥੇ ਪੱਕੇ ਆ ਰਹੇ ਹਾਂ।
ਜੀ।
ਹਾਂਜੀ।
ਤੇ ਇੱਕ ਇਤਿਹਾਸ ਗੁਰੂ ਘਰ ਦੇ ਨਾਲ ਹੋਰ ਜੁੜਿਆ ਹੋਇਆ ਬਾਬਾ ਜੀ ਦੀ ਗੱਡੀ ਨੂੰ ਲੈ ਕੇ, ਕੀ ਉਹ ਇਤਿਹਾਸ ਹੈ ਕਿ ਉਹ ਸੱਚ ਦੇ ਵਿੱਚ ਇਹ ਘਟਨਾ ਹੋਈ ਸੀ?
ਹਾਂਜੀ ਹਾਂਜੀ।
ਜੀ।
ਉਹ ਸਾਡੇ ਤਕਰੀਬਨ ਮੇਰੀ ਉਮਰ ਉਸ ਵੇਲੇ ਤਾਂ ਇੱਕ ਸਾਲ ਦੀ ਸੀਗੀ, ਉੱਨੀ ਸੌ ਪੰਜਾਹ ਦੀ ਗੱਲ ਹੈ, ਮੇਰਾ ਉਣੰਜਾ ਦਾ ਬਰਥ ਫੋਰਟੀ ਨਾਈਨ ਦਾ।
ਜੀ। ਜੀ।
ਅਤੇ ਉਸ ਇਹ ਇਸ ਤਰ੍ਹਾਂ ਸੀਗਾ ਵੀ ਸਭ ਤੋਂ ਪਹਿਲਾਂ ਜਿਹੜਾ ਹੁਸ਼ਿਆਰਪੁਰ ਇਹਨਾਂ ਦਾ ਡੇਰਾ ਹੈ ਨਾ, ਸੰਤ ਆਏ ਉਹ ਸਭ ਤੋਂ ਪਹਿਲਾਂ ਇੱਥੇ।
ਹਾਂਜੀ। ਜੀ।
ਉਹਨਾਂ ਨੇ ਇੱਥੇ ਆ ਕੇ ਆਹ ਜਿਹੜਾ ਸਾਈਡ ਹੈ ਨਾ, ਇੱਥੇ ਬਿਲਕੁਲ ਜੰਗਲ ਸੀਗਾ, ਸਾਡੇ ਸਾਹਮਣੇ ਦੀ ਗੱਲ ਹੈ।
ਜੀ। ਜੀ।
ਉੱਥੇ ਆ ਕੇ ਬੈਠੇ ਆ ਉਹਨਾਂ ਨੇ। ਅਤੇ ਜਵਾਲਾ ਸਿੰਘ, ਸੰਤ ਜਵਾਲਾ ਸਿੰਘ ਆਏ ਉੱਥੋਂ।
ਜੀ।
ਉੱਥੋਂ ਆ ਕੇ ਉਹਨਾਂ ਨੇ ਇੱਥੇ ਸਫਾਈ ਸਫੂਈ ਕਰੀ। ਫਿਰ ਉਸ ਤੋਂ ਬਾਅਦ ਆਏ ਬਾਬਾ ਉੱਨੀ ਸੌ ਅਠਾਸੀ 'ਚ ਬਾਬਾ ਸ਼ਾਦੀ ਸਿੰਘ ਜੀ।
ਜੀ। ਜੀ।
ਹਾਂਜੀ, ਸ਼ਾਦੀ ਸਿੰਘ ਤੋਂ ਬਾਬਾ ਖੁਸ਼ਹਾਲ ਸਿੰਘ ਅਤੇ ਬਾਬਾ ਲਾਭ ਸਿੰਘ ਅਤੇ ਹੁਣ ਇਹ ਉਹ ਹੈ ਬਾਬਾ ਅਵਤਾਰ ਸਿੰਘ।
ਜੀ। ਜੀ। ਜੀ।
ਇਹ ਲਗਾਤਾਰ ਆਪਣੀ ਸੇਵਾ ਚੱਲ ਰਿਹਾ ਅਤੇ ਸੰਗਤ ਬਹੁਤ ਆਉਂਦੀ ਹੈ ਇੱਥੇ।
ਜੀ। ਜੀ।
ਹਰ ਇੱਕ ਬੰਦੇ ਦੀ ਸ਼ਰਧਾ ਹੈ।
ਜੀ।
ਹਾਂ, ਮਤਲਬ ਕੋਈ ਉਹ ਨਹੀਂ ਹੈ, ਸਿਰਫ ਉਹਨਾਂ ਦੇ ਸੇਵਾ ਕਰਕੇ ਮਤਲਬ ਜੋ ਕੁਛ ਬਣਿਆ ਵਾ ਸਭ, ਜੋ ਸੰਗਤ ਆਉਂਦੀ ਹੈ ਉਹਨਾਂ ਦੀ ਆਪਣੀ ਸ਼ਰਧਾ ਦੇ ਮੁਤਾਬਕ ਚੱਲ ਰਿਹਾ।
ਹਾਂਜੀ।
ਹਰ ਬੰਦਾ ਇੱਥੇ ਆ ਕੇ ਕਹਿੰਦਾ ਵੀ ਸਾਡਾ ਦਿਲ ਲੱਗਦਾ।
ਜੀ।
ਹੂੰ ਸਾਡਾ ਆਪਣਾ ਵੀ ਮਤਲਬ ਇੱਥੇ ਆ ਕੇ ਮੈਂ ਮੇਰੇ ਬੱਚੇ ਆਉਂਦੇ, ਫੈਮਿਲੀ ਆਉਂਦੀ ਮੇਰੀ, ਅਤੇ ਜਿੰਨਾ ਕੁ ਹੁੰਦਾ ਹੈ ਅਤੇ ਦਾਨ ਪੁੰਨ ਇੱਥੇ ਹਰ ਬੰਦਾ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦਾ।
ਤੇ ਹਾਂਜੀ। ਹਾਂਜੀ। ਜੀ, ਤੇ ਮੈਂ ਉਹ ਜਾਣਨਾ ਚਾਹੂੰਗੀ ਪੂਰਾ ਉਸ ਵੇਲੇ ਅ, ਤੁਸੀਂ ਦੱਸਿਆ ਕਿ ਤੁਸੀਂ ਅ, ਤੁਹਾਡਾ ਜਨਮ ਹੋਇਆ ਸੀ, ਇੱਕ ਸਾਲ ਦੇ ਸੀ ਤੁਸੀਂ, ਤੇ ਉਸ ਵੇਲੇ ਕੀ ਘਟਨਾ ਵਾਪਰੀ ਸੀ, ਕੀ ਹੋਇਆ ਸੀ ਸਾਰਾ ਗੱਡੀ ਵਾਲਾ?
ਹਾਂ, ਇਹ ਜਿਹੜੇ ਬਾਬਾ ਜਵਾਲਾ ਸਿੰਘ ਸੀ ਨਾ, ਇਹ ਕਾਲਕਾਂ ਗਏ ਤੇ ਕਾਲਕਾਂ ਤੋਂ ਇਹਨਾਂ ਨੇ
ਜੀ।
ਸ਼ਿਮਲੇ ਗਏ ਸੀ, ਰਸਤੇ 'ਚ ਰੁਕੇ ਅਤੇ ਉੱਥੇ ਕਾਲਕਾ ਤੋਂ ਖਰੇ ਸ਼ਿਮਲੇ ਨੂੰ ਜਾ ਰਹੇ ਸੀ ਅਤੇ ਉੱਥੇ ਇਹਨਾਂ ਦੇ ਕੋਈ ਮਿੱਤਰ ਸੀਗੇ ਅੰਬਾਲੇ, ਉੱਥੇ ਜਾਣਾ ਸੀਗਾ।
ਜੀ। ਹਾਂਜੀ। ਜੀ।
ਉਸ ਟਾਈਮ ਜਿਹੜਾ ਇਹ ਘੱਗਰ ਦਰਿਆ ਹੈ, ਇਹਦੇ 'ਤੇ ਕੋਈ ਪੁਲ ਨਹੀਂ ਸੀ ਹੈਗਾ।
ਜੀ।
ਅਤੇ ਫਿਰ ਉਹਨਾਂ ਨੇ ਸੋਚਿਆ ਵੀ ਉਹ ਹੈ ਵੀ ਉਹਨਾਂ ਦੇ ਨਾਲ ਇੱਥੇ ਇਤਿਹਾਸ ਲਿਖਿਆ ਵਾ ਵੀ ਹੈਗਾ, ਤੁਸੀਂ ਸ਼ਾਇਦ ਪੜ੍ਹਿਆ ਹੋਣਾ।
ਜੀ।
ਅਤੇ ਉਹਨਾਂ ਨੇ ਕਿਹਾ ਵੀ ਬਾਬਾ ਜੀ, ਅੱਗੇ ਘੱਗਰ ਵਿੱਚ ਹੜ੍ਹ ਆਇਆ ਵਾ, ਵੀ ਜਾਣਾ ਮੁਸ਼ਕਿਲ ਹੈ।
ਜੀ। ਜੀ।
ਫਿਰ ਉਹਨਾਂ ਨੇ ਬਾਬਾ ਜਵਾਲਾ ਸਿੰਘ ਨੇ ਅਰਦਾਸ ਕੀਤੀ ਉੱਥੇ ਖੜ੍ਹ ਕੇ ਦਰਿਆ ਦੇ ਕੰਢੇ ਆ, ਘੱਗਰ ਦੇ ਕੰਢੇ।
ਹਾਂਜੀ। ਜੀ। ਜੀ।
ਅਤੇ ਡਰਾਈਵਰ ਨੂੰ ਕਿਹਾ, ਅਨੂਪ ਸਿੰਘ ਡਰਾਈਵਰ ਦਾ ਨਾਮ ਵੀ ਲਿਖਿਆ ਹੋਇਆ, ਵੀ ਤੁਸੀਂ ਗੱਡੀ <coughs> ਕਰੋ, ਇਹਦੇ 'ਚ ਚਲਾਓ।
ਜੀ। ਜੀ।
ਉਹ ਕਹਿੰਦੇ ਬਾਬਾ ਜੀ, ਉਹ ਕਹਿੰਦੇ ਵੀ ਕੋਈ ਨਹੀਂ, ਵੀ ਅਸੀਂ ਤੁਹਾਡੇ ਨਾਲ।
ਹੂੰ, ਹਾਂਜੀ।
ਅਤੇ ਉਹ ਗੱਡੀ ਫਿਰ ਉਸ ਤਰ੍ਹਾਂ ਹੀ ਮਤਲਬ ਜਿਸ ਤਰ੍ਹਾਂ ਕਿਸ਼ਤੀ ਤੈਰਦੀ ਹੈ ਨਾ ਪਾਣੀ 'ਚ, ਉਹ ਕਰਕੇ ਪਾਰ ਲੰਘ ਗਏ, ਉਹ ਕੋਈ ਉਹ ਨਹੀਂ।
ਹਾਂਜੀ। ਜੀ। ਜੀ, ਮਤਲਬ ਕਿਸ਼ਤੀ ਦੀ ਤਰ੍ਹਾਂ ਗੱਡੀ ਦਰਿਆ ਦੇ ਵਿੱਚ ਤੈਰੀ।
ਹਾਂਜੀ, ਹਾਂ ਹਾਂ, ਦਰਿਆ ਦੇ ਵਿੱਚ ਲੰਘ ਗਏ, ਕੋਈ ਉਹ ਨਹੀਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੀ।
ਅਤੇ ਉਹਨਾਂ ਨੇ ਫਿਰ ਮੱਥਾ ਟੇਕਿਆ। ਇਸ ਤਰ੍ਹਾਂ ਦਾ ਇਤਿਹਾਸ ਹੈ।
ਜੀ। ਸੋ ਇਹ ਸਨ ਅ, ਸ਼ਰਧਾ ਰੱਖਦੇ ਨੇ ਜੋ ਗੁਰੂ ਘਰ ਦੇ ਵਿੱਚ, ਟਿੱਬੀ ਸਾਹਿਬ ਦੇ ਵਿੱਚ ਉਹ ਆਉਂਦੇ ਨੇ, ਕਈ ਸਾਲਾਂ ਤੋਂ ਆਉਂਦੇ ਨੇ। ਕਹਿੰਦੇ ਨੇ ਕਿ ਉੱਨੀ ਸੌ ਪੰਜਾਹ ਦੇ ਵਿੱਚ ਇਹ ਘਟਨਾ ਵਾਪਰੀ ਸੀ ਤਾਂ ਗੱਡੀ ਘੱਗਰ ਦਰਿਆ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਪਰ ਜਿਵੇਂ ਕਿਸ਼ਤੀ ਅ, ਤੈਰਦੀ ਹੈ ਪਾਣੀ 'ਚ, ਉਸੇ ਤਰੀਕੇ ਗੱਡੀ ਲੰਘ ਕੇ ਆਈ, ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਹੁਣ ਅਸੀਂ ਗੁਰੂ ਘਰ ਦੇ ਅੰਦਰ ਆਏ ਹਾਂ ਤਾਂ ਉਹ ਗੱਡੀ ਜਿਸ ਦੀ ਗੱਲ ਕੀਤੀ ਜਾ ਰਹੀ ਸੀ, ਜੋ ਇਤਿਹਾਸ ਦੇ ਵਿੱਚ ਹੈ ਕਿ ਘੱਗਰ ਦਰਿਆ ਨੇ ਰਾਹ ਦੇ ਦਿੱਤਾ ਸੀ, ਕਿਸ਼ਤੀ ਵਾਂਗ ਉਹ ਗੱਡੀ ਪਾਣੀ ਦੇ ਉੱਤੇ ਅ, ਚੱਲੀ ਸੀਗੀ। ਤਾਂ ਇਹ ਜੋ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਉਹੀ ਗੱਡੀ ਹੈ ਜੋ ਪਾਣੀ ਦੇ ਵਿੱਚ ਵੀ ਚੱਲ ਗਈ ਸੀ। ਬਾਬਾ ਜੀ ਨੇ ਅ, ਕਿਹਾ ਤਾਂ ਡਰਾਈਵਰ ਦੇ ਵੱਲੋਂ ਗੱਡੀ ਤੋਰ ਦਿੱਤੀ ਗਈ। ਤਾਂ ਇਹ ਉਹੀ ਗੱਡੀ ਤੁਸੀਂ ਦੇਖ ਸਕਦੇ ਹੋ ਪੁਰਾਣੇ ਸਮਿਆਂ ਦੀ ਇੱਥੇ ਖੜੀ ਹੈ। ਤਾਂ ਇਤਿਹਾਸ ਵੀ ਇੱਥੇ ਲਿਖਿਆ ਹੋਇਆ, ਬੋਰਡ ਲੱਗਾ ਹੋਇਆ ਜਿਸ ਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਜੋ ਉਸ ਵੇਲੇ ਵਾਕਿਆ ਹੋਇਆ ਸੀ। ਲਿਖਿਆ ਹੋਇਆ ਕਿ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਉੱਨੀ ਸੌ ਪੰਜਾਹ ਸਾਵਨ ਮਹੀਨੇ ਦੇ ਵਿੱਚ ਸ਼ਿਮਲੇ ਦੀ ਸੰਗਤ ਨੂੰ ਦਰਸ਼ਨ ਦਿਦਾਰੇ ਦੇਣ ਲਈ ਜਾ ਰਹੇ ਸਨ। ਆਪ ਜੀ ਕਾਲਕਾ ਵਿਖੇ ਇੱਕ ਖਾਸ ਸ਼ਰਧਾਲੂ ਦੇ ਘਰ ਠਹਿਰੇ ਹੋਏ ਸਨ। ਤਾਂ ਸੰਤ ਬਾਬਾ ਸ਼ਾਦੀ ਸਿੰਘ ਜੀ ਅਤੇ ਸੰਤ ਬਾਬਾ ਹਰੀ ਸਿੰਘ ਜੀ ਦੇ ਨਾਲ ਜਾ ਰਹੇ ਸੀ। ਤਾਂ ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਵਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਅ, ਜੋ ਸਰਦਾਰ ਮਾਨ ਸਿੰਘ ਜੀ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੂੰ ਬਹੁਤ ਯਾਦ ਕਰ ਰਹੇ ਸੀ। ਤਾਂ ਸੰਤ ਮਹਾਰਾਜ ਜੀ ਨੂੰ ਦਰਗਾਹੋਂ ਅੰਬਾਲੇ ਜਾਣ ਦਾ ਹੁਕਮ ਹੋਇਆ। ਉਹਨਾਂ ਕਾਰ ਡਰਾਈਵਰ ਸਰਦਾਰ ਅਨੂਪ ਸਿੰਘ, ਇਹ ਜੋ ਗੱਡੀ ਚਲਾ ਰਹੇ ਸੀ ਸਰਦਾਰ ਅਨੂਪ ਸਿੰਘ ਸੀ, ਉਹਨਾਂ ਨੂੰ ਅੰਬਾਲੇ ਜਾਣ ਦੇ ਲਈ ਹੁਕਮ ਦਿੱਤਾ। ਇਹ ਹੁਕਮ ਸੁਣ ਕੇ ਆਕਾਸ਼ਵਾਣੀ ਵਾਲੇ ਜੋ ਮਹਾਂਪੁਰਖ ਨੇ ਕਹਿਣ ਲੱਗੇ ਕਿ ਅੰਬਾਲੇ ਦੇ ਰਸਤੇ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ, ਪਾਰ ਜਾਣਾ ਮੁਸ਼ਕਲ ਹੈ, ਤਾਂ ਸ਼ਿਮਲੇ ਹੀ ਚੱਲੋ। ਫਿਰ ਸੰਤ ਮਹਾਰਾਜ ਜੀ ਕਹਿਣ ਲੱਗੇ ਕਿ ਅੰਬਾਲੇ ਜਾਣ ਦਾ ਹੁਕਮ ਹੈ, ਸੋ ਅੰਬਾਲੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ, ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚਦੀ ਹੈ ਤਾਂ ਦਰਿਆ ਘੱਗਰ ਅ, ਜੋ ਜਿਸ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ। ਡਰਾਈਵਰ ਨੇ ਕਾਰ ਰੋਕ ਦਿੱਤੀ। ਜੋ ਅਨੂਪ ਸਿੰਘ ਗੱਡੀ ਚਲਾ ਰਹੇ ਸੀ, ਉਹ ਡਰਾਈਵਰ, ਉਹਨਾਂ ਨੇ ਕਾਰ ਰੋਕ ਦਿੱਤੀ। ਉਹਨਾਂ ਨੇ ਜੋ ਸਾਰੇ ਸੰਤ ਗੱਡੀ 'ਚ ਬੈਠੇ ਸੀ ਉਹ ਬਾਹਰ ਆਉਂਦੇ ਨੇ ਤਾਂ ਪਾਣੀ ਦੇ ਵੇਗ ਨੂੰ ਵੇਖਣ ਲੱਗਦੇ ਨੇ। ਉਦੋਂ ਹੀ ਆਕਾਸ਼ਵਾਣੀ ਵਾਲੇ ਸੰਤ ਕਹਿਣ ਲੱਗੇ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ, ਹੁਣ ਪਾਰ ਕਿਸ ਤਰ੍ਹਾਂ ਜਾਵਾਂਗੇ? ਤਾਂ ਉਦੋਂ ਜੋ ਘੱਗਰ ਹੈ ਉਸ 'ਤੇ ਕੋਈ ਪੁਲ ਵੀ ਨਹੀਂ ਹੁੰਦਾ ਸੀ। ਇੰਨੇ ਨੂੰ ਜੋ ਸੰਤ ਹਰੀ ਸਿੰਘ ਜੀ ਸੀ ਉਹ ਹੱਥ ਜੋੜ ਕੇ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਖਵਾਜਾ ਆਪ ਜੀ ਨੂੰ ਨਮਸਕਾਰ ਕਰਨ ਆਏ ਨੇ। ਤਾਂ ਸੰਤ ਮਹਾਰਾਜ ਜੀ ਖੁਸ਼ੀ ਦੇ ਘਰ ਦੇ ਵਿੱਚ ਆਏ ਨੇ ਤੇ ਆਪਣੇ ਚਰਨ ਉਹਨਾਂ ਨੇ ਪਾਣੀ ਦੇ ਵਿੱਚ ਪਾ ਕੇ ਖਵਾਜਾ ਜੀ ਦੀ ਨਮਸਕਾਰ ਪ੍ਰਵਾਨ ਕੀਤੀ। ਉਸ ਤੋਂ ਬਾਅਦ ਸਾਰੀ ਜੋ ਸੰਤ ਮੰਡਲੀ ਹੈ ਕਾਰ ਵਿੱਚ ਜਾ ਕੇ ਬਹਿ ਜਾਂਦੀ ਹੈ। ਫਿਰ ਸੰਤ ਮਹਾਰਾਜ ਨੇ ਡਰਾਈਵਰ ਨੂੰ ਕਾਰ ਦਰਿਆ ਦੇ ਵਿੱਚ ਠੇਲ ਦੇਣ ਦਾ ਹੁਕਮ ਦਿੱਤਾ, ਯਾਨੀ ਕਿ ਕਾਰ ਨੂੰ ਦਰਿਆ ਦੇ ਵਿੱਚ ਚਲਾਉਣ ਦਾ ਹੁਕਮ ਦਿੱਤਾ। ਫਿਰ ਜੋ ਡਰਾਈਵਰ ਹੈ ਉਸਨੇ ਉਸ ਨੂੰ ਪੂਰਾ ਭਰੋਸਾ ਸੰਤਾਂ ਨੇ ਦਿੱਤਾ ਕਿ ਕੋਈ ਗੱਲ ਨਹੀਂ, ਤੂੰ ਚੱਲ ਅੱਗੇ। ਤਾਂ ਉਹਨਾਂ ਦੇ ਹੁਕਮ ਮੰਨ ਕੇ ਜੋ ਕਾਰ ਹੈ ਡਰਾਈਵਰ ਅਨੂਪ ਸਿੰਘ, ਸਰਦਾਰ ਅਨੂਪ ਸਿੰਘ, ਉਹਨਾਂ ਦੇ ਵੱਲੋਂ ਦਰਿਆ ਦੇ ਵਿੱਚ ਤੋਰ ਦਿੱਤੀ ਜਾਂਦੀ ਹੈ, ਠੇਲ ਦਿੱਤੀ ਜਾਂਦੀ ਹੈ। ਤਾਂ ਉਸ ਵੇਲੇ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਗੱਡੀ ਜੋ ਹੈ ਦਰਿਆ ਨੂੰ ਇੰਜ ਪਾਰ ਕਰ ਗਈ ਜਿਵੇਂ ਕੋਈ ਕਿਸ਼ਤੀ ਹੁੰਦੀ ਹੈ, ਮੋਟਰ ਵਾਲੀ ਕਿਸ਼ਤੀ ਹੁੰਦੀ ਹੈ। ਤਾਂ ਉਹ ਇਹੀ ਗੱਡੀ ਹੈ ਜੋ ਘੱਗਰ ਦਰਿਆ ਹੜ੍ਹ ਵਾਲੇ ਵੇਲੇ ਦੇ ਵਿੱਚ, ਜਦੋਂ ਕੋਈ ਪੁਲ ਵੀ ਨਹੀਂ ਹੁੰਦਾ ਸੀ, ਉਸ ਵੇਲੇ ਪਾਰ ਕਰਕੇ ਜੋ ਸੰਤਾਂ ਨੂੰ ਹੈ ਅੰਬਾਲੇ ਲੈ ਜਾਂਦੀ ਹੈ। ਤਾਂ ਇਸ ਗੱਡੀ ਨੂੰ ਅੱਜ ਵੀ ਇੱਥੇ ਰੱਖਿਆ ਗਿਆ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ। ਉੱਨੀ ਸੌ ਪੰਜਾਹ ਦੇ ਵਿੱਚ ਇਹ ਸਾਰਾ ਵਾਕਿਆ ਹੋਇਆ ਸੀ। ਤਾਂ ਸਾਨੂੰ ਇੱਥੇ ਇੱਕ ਬਾਬਾ ਜੀ ਮਿਲਦੇ ਨੇ, ਉਹਨਾਂ ਦੇ ਕੋਲੋਂ ਜਦੋਂ ਪੁੱਛਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਉਸ ਵੇਲੇ ਮੇਰਾ ਜਨਮ ਹੋਇਆ ਸੀ, ਮੈਂ ਇੱਕ ਸਾਲ ਦਾ ਸੀ। ਉੱਨੀ ਸੌ ਉਣੰਜਾ ਦੇ ਜਨਮ ਹੋਇਆ ਸੀ ਉਹਨਾਂ ਦਾ, ਇੱਕ ਸਾਲ ਦੇ ਸੀ। ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਜਦੋਂ ਸਕੂਲ ਜਾਂਦੇ ਸੀ, ਜਦੋਂ ਕਾਲਜ ਜਾਂਦੇ ਸੀ, ਹਰ ਵਾਰ ਇੱਥੇ ਆਉਂਦੇ ਸੀ। ਅਤੇ ਇਤਿਹਾਸ ਜੋ ਹੈ ਇਹ ਬਿਲਕੁਲ ਸੱਚ ਹੈ ਅਤੇ ਇਹ ਗੱਡੀ ਪ੍ਰਤੱਖ ਹੈ ਕਿ ਕਿਸ ਤਰੀਕੇ ਦੇ ਨਾਲ ਦਰਿਆ ਵੀ ਪਾਰ ਕਰ ਜਾਂਦੀ ਹੈ ਗੱਡੀ। ਆਪਣਾ ਵਿਸ਼ਵਾਸ ਹੁੰਦਾ ਅਤੇ ਸ ਜੋ ਸੰਤ ਆਉਂਦੇ ਨੇ, ਸੰਤ ਜਵਾਲਾ ਸਿੰਘ ਜੀ, ਉਹਨਾਂ ਦੇ ਵੱਲੋਂ ਇਸ ਗੱਡੀ ਨੂੰ ਪਾਰ ਲਵਾਇਆ ਜਾਂਦਾ ਅਤੇ ਘੱਗਰ ਦਰਿਆ ਤੋਂ। ਅਤੇ ਇਹ ਵੀ ਹੈ ਕਿ ਜਿੱਥੇ ਅੱਜ ਅਸੀਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ, ਆਲੇ ਦੁਆਲੇ ਦਰਿਆ ਹੈ ਅਤੇ ਪਹਿਲਾਂ ਇੱਥੇ ਜੰਗਲ ਹੋਇਆ ਕਰਦਾ ਸੀ। ਜਦੋਂ ਗੁਰੂ ਸਾਹਿਬ ਆਏ ਸੀ, ਜਦੋਂ ਸੰਤ ਆਏ ਸੀ ਇੱਥੇ, ਉਸ ਵੇਲੇ ਜੰਗਲ ਹੋਇਆ ਕਰਦਾ ਸੀ ਅਤੇ ਅੱਜ ਇੱਥੇ ਲ ਜੋ ਸੰਗਤਾਂ ਨੇ ਅਟੁੱਟ ਲੰਗਰ ਲੱਗਦਾ ਅਤੇ ਇਹ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਰੋਜ਼ਾਨਾ ਨਤਮਸਤਕ ਹੁੰਦੀਆਂ ਨੇ। ਸਾਡੇ ਨਾਲ ਇਸ ਵੇਲੇ ਗੁਰਦੁਆਰਾ ਟਿੱਬੀ ਸਾਹਿਬ ਦੇ ਸੇਵਾਦਾਰ ਕੁਲਵੰਤ ਸਿੰਘ ਜੀ ਨੇ, ਉਹਨਾਂ ਕੋਲੋਂ ਜਾਣਦੇ ਹਾਂ ਕਿ ਗੁਰੂ ਘਰ ਦੇ ਪਿੱਛੇ ਕੀ ਇਤਿਹਾਸ ਹੈ, ਕੀ ਸ਼ਰਧਾ ਹੈ ਲੋਕਾਂ ਦੀ। ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਜਿਸ ਤਰੀਕੇ ਦੇ ਨਾਲ ਇੱਕ ਇਤਿਹਾਸ, ਇੱਕ ਸ਼ਰਧਾ ਲੋਕਾਂ ਦੀ ਜੁੜੀ ਹੋਈ ਹੈ, ਤੇ ਕੀ ਇਤਿਹਾਸ ਹੈ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗੀ।
ਇਹ ਭੈਣ ਜੀ, ਜਿਹੜਾ ਇਤਿਹਾਸ ਹੈ ਨਾ ਇੱਥੇ, ਜਿੱਥੇ ਤੱਕ ਜਿੰਨਾ ਮੈਨੂੰ ਪਤਾ, ਸੰਤ ਬਾਬਾ ਸ਼ਾਦੀ ਸਿੰਘ, ਸੰਤ ਬਾਬਾ ਜਵਾਲਾ ਸਿੰਘ, ਸੰਤ ਬਾਬਾ ਹਰੀ ਸਿੰਘ, ਹੋਰ ਕਿੰਨੇ ਸੰਤ ਮਹਾਂਪੁਰਸ਼ਾਂ ਨੇ ਉਰੇ ਸੇਵਾ ਸਿਮਰਨ ਕਰਿਆ ਹੈ।
ਜੀ। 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 ਜੀ।
ਅਤੇ ਹੁਣ ਜਿਹੜੇ ਮੌਜੂਦਾ ਸੰਤ ਆ, ਸੰਤ ਬਾਬਾ ਖੁਸ਼ਹਾਲ ਸਿੰਘ ਲੱਕੜ ਸਾਹਿਬ ਗੁਰਦੁਆਰੇ ਉੱਧਰ ਪਰਲੀ ਸਾਈਡ ਹੈ।
ਜੀ।
ਹਾਂਜੀ।
ਤੇ ਅ, ਇੱਕ ਇਤਿਹਾਸ ਜੁੜਿਆ ਹੋਇਆ ਇਸ ਗੁਰੂ ਘਰ ਦੇ ਨਾਲ, ਗੱਡੀ ਵੀ ਖੜ੍ਹੀ ਹੈ ਗੁਰੂ ਘਰ ਦੇ ਵਿੱਚ, ਤੇ ਉਹ ਕੀ ਇਤਿਹਾਸ ਹੈ, ਮੈਂ ਜਾਣਨਾ ਚਾਹੂੰਗੀ।
ਉਹ ਜਿਹੜੇ ਸੰਤ ਬਾਬਾ ਜਵਾਲਾ ਸਿੰਘ ਤੇ ਉਹ ਘੱਗਰ ਕੋਲ ਕਿਤੇ ਖੜ੍ਹੇ ਤੇ ਅਤੇ ਘੱਗਰ ਦੇ ਵਿੱਚ ਪਾਣੀ ਆ ਗਿਆ ਬਹੁਤ। ਉਹ ਬਾਕੀ ਸਾਰਾ ਲਿਖਿਆ ਵਾ, ਜਿੰਨਾ ਕੁ ਮੇਰੇ ਯਾਦ ਮੈਂ ਦੱਸ ਦਿੰਦਾ।
ਜੀ। ਜੀ। ਜੀ।
ਉਹਨਾਂ ਦੇ ਜਿਹੜੇ ਡਰਾਈਵਰ ਤੇ ਉਹ ਜਦੋਂ ਗੱਡੀ ਉਹਨਾਂ ਨੇ ਘੱਗਰ ਦੇ ਵਿੱਚ ਵਾੜੀ ਤਾਂ ਪਾਣੀ ਬਹੁਤ ਜ਼ਿਆਦਾ ਆ ਗਿਆ।
ਹਾਂਜੀ।
ਉਹ ਕਹਿੰਦੇ ਬਾਬਾ ਜੀ ਪਾਣੀ ਆ ਗਿਆ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਉਸ ਉਹਨਾਂ ਨੇ ਸੰਤਾਂ ਨੇ ਉਹਨਾਂ ਨੂੰ ਕਿਹਾ ਵੀ ਖਵਾਜਾ ਨਮਸਕਾਰ ਕਰਨ ਆਇਆ।
ਜੀ।
ਹਾਂਜੀ।
ਤੇ
ਬਾਕੀ ਸਾਰਾ ਗੱਡੀ ਦੇ ਉੱਥੇ ਇਤਿਹਾਸ ਲਿਖਿਆ ਹੋਇਆ ਜੀ।
ਜੀ। ਤੇ ਅ, ਉਹ ਗੱਡੀ ਉੱਨੀ ਸੌ ਪੰਜਾਹ ਦੀ ਉੱਥੇ ਹੀ ਖੜ੍ਹੀ ਹੈ?
ਨਹੀਂ, ਪਹਿਲਾਂ ਉੱਧਰ ਤੀ ਅਤੇ ਹੁਣ ਲੋਕਾਂ ਦੇ ਦਰਸ਼ਨਾਂ ਲਈ ਇੱਧਰ ਖੜ੍ਹਾ ਤੀ।
ਜੀ।
ਹਾਂਜੀ।
ਤੇ ਅ, ਜਿਸ ਤਰੀਕੇ ਦੇ ਨਾਲ ਸੰਗਤਾਂ ਇੱਥੇ ਰੋਜ਼ਾਨਾ ਆਉਂਦੀਆਂ ਨੇ, ਤਾਂ ਜੋ ਇਤਿਹਾਸ ਹੈ ਗੁਰੂ ਘਰ ਦਾ, ਤੇ ਉਹ ਗੱਡੀ ਜਦੋਂ ਲੋਕ ਦਰਸ਼ਨ ਕਰਦੇ ਨੇ ਤਾਂ ਕਈ ਤਰ੍ਹਾਂ ਦੇ ਸਵਾਲ ਮਨ 'ਚ ਆਉਂਦੇ ਨੇ ਕਿ ਪਾਣੀ ਦੇ ਵਿੱਚ ਕਿਸ਼ਤੀ ਦੀ ਤਰ੍ਹਾਂ ਗੱਡੀ ਕਿਵੇਂ ਤੈਰ ਸਕਦੀ ਹੈ?
ਭੈਣ ਜੀ, ਇਹ ਤਾਂ ਹੁਣ ਸਵਾਲ ਤੁਸੀਂ ਕਰਤਾ, ਜਿਹੜੇ ਪਰਮਾਤਮਾ ਉਹ ਤਾਂ ਤੁਸੀਂ ਦੇਖੋ ਜਦੋਂ ਰਾਮ ਜੀ ਨੇ ਰਾਮ ਪੁਲ ਬਣਾਇਆ ਤਾਂ ਪੱਥਰ ਵੀ ਤਰ ਗਏ ਤੇ ਇਹ ਤਾਂ ਫੇਰ ਗੱਡੀ ਹੈ ਜੀ।
ਹਾਂਜੀ। ਜੀ।
ਤੋ ਸੰਤ ਜਿਹੜੀ ਪਰਮਾਤਮਾ ਦੀ ਸ਼ਕਤੀ ਉਹ ਬਹੁਤ ਬੜੀ ਆ, ਉਹ ਸਭ ਕੁਛ ਤਾਰ ਸਕਦੀ ਆ।
ਜੀ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਗੁਰੂ ਘਰ ਦੇ ਸੇਵਾਦਾਰ, ਜਿਨ੍ਹਾਂ ਤੋਂ ਇਤਿਹਾਸ ਜਾਣਿਆ, ਜਿਨ੍ਹਾਂ ਦਾ ਕਹਿਣਾ ਕਿ ਵਿਸ਼ਵਾਸ ਹੋਵੇ, ਪਰਮਾਤਮਾ ਦੀ ਸ਼ਕਤੀ ਹੋਵੇ ਤਾਂ ਪੱਥਰ ਤੱਕ ਪਾਣੀ 'ਤੇ ਤਰ ਜਾਂਦੇ ਨੇ, ਤਾਂ ਫਿਰ ਗੱਡੀ ਹੈ। ਸੋ ਗੁਰੂ ਘਰ ਦੇ ਸੇਵਾਦਾਰਾਂ ਦੇ ਨਾਲ ਗੱਲ ਹੋਈ ਹੈ। ਗੁਰੂ ਘਰ ਦੇ ਵਿੱਚ ਅ, ਜੋ ਗੱਡੀ ਰੱਖੀ ਗਈ ਹੈ, ਜਿਸ ਦੇ ਇਤਿਹਾਸ ਦੀ ਗੱਲ ਹੁੰਦੀ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਾਏ, ਤੇ ਨਾਲ ਦੀ ਨਾਲ ਜੋ ਵਾਕਿਆ ਹੈ ਕਿ ਗੱਡੀ ਜਦੋਂ ਲੰਘਦੀ ਹੈ ਘੱਗਰ ਰਾਹ ਛੱਡ ਦਿੰਦਾ, ਤਾਂ ਕੁਝ ਕਹਿੰਦੇ ਸੀ ਕਿਸ਼ਤੀ ਅ, ਵਾਂਗ ਗੱਡੀ ਜੋ ਹੈ ਪਾਣੀ ਦੇ ਵਿੱਚ ਜ- ਚੱਲ ਪੈਂਦੀ ਹੈ। ਤਾਂ ਇਤਿਹਾਸ ਜੋ ਲਿਖਿਆ ਹੋਇਆ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਕਿ ਗੱਡੀ ਕਿਸ਼ਤੀ ਵਾਂਗ ਪਾਣੀ ਦੇ ਤੈ ਪਾਣੀ ਦੇ ਉੱਪਰ ਤੈਰਦੀ ਹੈ। ਘੱਗਰ ਦਰਿਆ ਦਾ ਹੜ੍ਹ ਸੀ, ਕੋਈ ਪੁਲ ਨਹੀਂ ਸੀ, ਤਾਂ ਉਸ ਵੇਲੇ ਸਰਦਾਰ ਅਨੂਪ ਸਿੰਘ ਡਰਾਈਵਰ ਹੋਇਆ ਕਰਦੇ ਸੀ, ਤਾਂ ਉਹਨਾਂ ਨੂੰ ਬਾਬਾ ਜੀ ਕਹਿੰਦੇ ਨੇ, ਅ, ਸੰਤ ਜਵਾਲਾ ਸਿੰਘ ਜੀ, ਕਿ ਕੋਈ ਨਾ ਤੂੰ ਗੱਡੀ ਠੇਲ ਦੇ ਪਾਣੀ ਦੇ ਵਿੱਚ, ਯਾਨੀ ਕਿ ਗੱਡੀ ਤੂੰ ਚਲਾ ਦੇ, ਕੋਈ ਗੱਲ ਨਹੀਂ, ਆਪੇ ਦੇਖਿਆ ਜਾਏਗਾ। ਤਾਂ ਉਸ ਵੇਲੇ ਦਰਿਆ ਇਸ ਤਰੀਕੇ ਦੇ ਨਾਲ ਅ, ਦਰਿਆ 'ਤੇ ਗੱਡੀ ਚੱਲਦੀ ਜਿਵੇਂ ਕੋਈ ਮੋਟਰ ਵਾਲੀ ਕਿਸ਼ਤੀ ਹੁੰਦੀ ਹੈ, ਤੇ ਉਹ ਗੱਡੀ ਅੱਜ ਵੀ ਖੜ੍ਹੀ ਹੈ ਜਿਸ ਦੇ ਤੁਹਾਨੂੰ ਦਰਸ਼ਨ ਕਰਾਏ। ਤਾਂ ਦੂਰੋਂ ਦੂਰੋਂ ਸੰਗਤਾਂ ਉਸ ਗੱਡੀ ਦੇ ਦਰਸ਼ਨ ਕਰਨ ਆਉਂਦੀਆਂ ਨੇ ਤੇ ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਲੋਕਾਂ ਦੀ ਪੰਜਾਹ ਪੰਜਾਹ ਸਾਲ ਤੋਂ ਆਸਥਾ ਇੱਥੇ ਜੁੜੀ ਹੋਈ ਹੈ। ਕਈਆਂ ਦੇ ਵੱਡ ਵਡੇਰੇ ਆਇਆ ਕਰਦੇ ਸੀ ਇਸ ਗੁਰੂ ਘਰ 'ਚ ਤੇ ਉਹਨਾਂ ਦੇ ਪੋਤੇ ਪੋਤੀਆਂ ਤੱਕ ਜੋ ਨੇ, ਪੀੜ੍ਹੀਆਂ ਜੋ ਨੇ ਅਗਲੇ ਜੋ ਦੋ ਦੋ ਪੀੜ੍ਹੀਆਂ ਨੇ, ਉਹ ਹੁਣ ਤੱਕ ਇੱਥੇ ਆ ਰਹੀਆਂ ਨੇ। ਤਾਂ ਲੋਕ ਜਦੋਂ ਇਸ ਇਲਾਕੇ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤਾਂ ਗੁਰੂ ਘਰ ਦੇ ਵਿੱਚ ਲੋਕਾਂ ਨੂੰ ਮਦਦ ਵੀ ਮਿਲਦੀ ਹੈ, ਤਾਂ ਲੰਗਰ ਵੀ ਇੱਥੇ ਚੱਲਦਾ ਹੈ ਤੇ ਇਹ ਜੋ ਆਸਥਾ ਹੈ ਲੋਕਾਂ ਦੀ ਅਟੁੱਟ ਇਸ ਗੁਰੂ ਘਰ ਦੇ ਨਾਲ ਬਣੀ ਹੋਈ ਹੈ।